ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ, ਦੁਬਾਰੇ ਲੈ ਕੇ ਆਏ ਸਾਢੇ ਅਠਾਰਾਂ ਸੌ ਵਾਲੇ, ਜਿਹੜੀ ਆਪਾਂ ਪਰਸੋਂ ਵੀਡੀਓ ਲਾਈ ਸੀਗੀ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਇਆ। ਦਿਲ ਤੋਂ ਧੰਨਵਾਦ ਕਰਦੇ ਹਾਂ ਸਾਰੀਆਂ ਭੈਣਾਂ ਦਾ। ਸੂਟ ਨੇ ਜਿਹੜੇ ਸਾਰੇ ਹੈਂਡ ਵਰਕ ਦੇ ਰਹਿਣ ਵਾਲੇ ਨੇ, ਪਾਰਟੀ ਵੇਅਰ ਸੂਟ ਹੋਣਗੇ, ਸਾਸਾ ਸਿਮਰ ਦੇ ਸੂਟ ਹੋਣਗੇ। ਫੈਬਰਿਕ ਹੋਊਗਾ ਜਿਹੜਾ ਬਹੁਤ ਵਧੀਆ ਹੁੰਦਾ ਹੋਊਗਾ। ਜਿਹੜਾ ਇਹ ਸਾਸਾ ਸਿਮਰ ਦਾ ਫੈਬਰਿਕ ਹੁੰਦਾ, ਇਹ ਨੈੱਟ ਦੀ ਤਰ੍ਹਾਂ ਥੋੜ੍ਹਾ ਜਿਹਾ ਦਾਣੇਦਾਰ ਜਿਹਾ ਹੁੰਦਾ, ਜਾਲੀ ਦੀ ਤਰ੍ਹਾਂ, ਬਹੁਤ ਜ਼ਿਆਦਾ ਵਧੀਆ ਹੁੰਦਾ। ਜਿਵੇਂ ਮਰਜ਼ੀ ਤੁਸੀਂ ਘਰੇ ਵਾਸ਼ ਕਰਿਓ, ਕੋਈ ਡਰਾਈ ਕਲੀਨ ਦੀ ਲੋੜ ਨਹੀਂ ਹੈਗੀ। ਬਹੁਤ ਜ਼ਿਆਦਾ ਵਧੀਆ ਹੰਢਣਸਾਰ ਕੱਪੜਾ ਯਾਨੀ ਕਿ ਆਪਾਂ ਕਹਿ ਸਕਦੇ ਹਾਂਗੇ। ਕੋਈ ਫਿਨਿਸ਼ਿੰਗ ਨਹੀਂ ਜਾਣੀ ਹੈਗੀ ਇਹਦੀ ਸੂਟ ਦੀ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ। ਤੁਸੀਂ ਕਿਸੇ ਵੀ ਫੈਬਰਿਕ ਤੇ ਆਪਣੀ ਮਨਪਸੰਦ ਦਾ ਸਾਡੇ ਤੋਂ ਵਰਕ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਆਪਣਾ ਪੇਮੈਂਟ ਦਾ ਜਿਹੜਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਆ ਜਿਹੜਾ ਡਨ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਹੁਤ ਜ਼ਿਆਦਾ ਭੈਣਾਂ ਦੀ ਟੈਨਸ਼ਨ ਰਹਿੰਦੀ ਹੈਗੀ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਆਂਗੇ, ਕਿਉਂਕਿ ਕਈ ਭੈਣਾਂ ਦੀ ਇਹੀ ਟੈਨਸ਼ਨ ਰਹਿੰਦੀ ਹੈ ਵੀ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਫਰਾਡ ਨਾ ਹੋ ਜਾਵੇ, ਕੋਈ ਤੁਸੀਂ ਨੰਬਰ ਨਾ ਬਲੌਕ ਕਰ ਲਿਓ ਤੇ ਮੁੜ ਕੇ ਸਾਡਾ ਫੋਨ ਨਾ ਚੱਕੋ। ਦੇਖੋ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫਰੀ ਸਾਡੇ ਨਾਲ ਜੁੜ ਸਕਦੇ ਹੋਗੇ। ਪਹਿਲਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, WhatsApp ਤੇ ਆਪਣਾ ਨੰਬਰ ਐਡ ਕਰਵਾ ਸਕਦੇ ਹੋ, ਰਿਵਿਊ ਚੈੱਕ ਕਰ ਸਕਦੇ ਹੋ, ਉਸ ਤੋਂ ਬਾਅਦ ਆਪਣਾ ਆਰਡਰ ਡਨ ਕਰ ਸਕਦੇ ਹੋ। ਜੇ ਤੁਹਾਨੂੰ ਇੰਨੀ ਜ਼ਿਆਦਾ ਟੈਨਸ਼ਨ ਆ, ਤੁਸੀਂ ਟੈਨਸ਼ਨ ਫਰੀ ਜਿੱਦਾਂ ਮਰਜ਼ੀ ਆਪਣਾ ਆਰਡਰ ਦੇਵੋ ਤੇ ਸੂਟ ਘਰ ਤੱਕ ਮੰਗਵਾਵੋ। ਜਿੱਦਾਂ ਦਾ ਫੈਬਰਿਕ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ, ਉੱਦਾਂ ਦਾ ਹੀ ਭੇਜਾਂਗੇ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਜਿਹੜਾ ਸੂਟ ਆ ਗਿਆ, ਇਹ ਆ ਗਿਆ ਗੋਲਡਨ, ਬਹੁਤ ਜ਼ਿਆਦਾ ਵਧੀਆ ਸੂਟ ਹੋਊਗਾ। ਗੋਲਡਨ ਕਲਰ ਦਾ ਸੂਟ ਹੈਗਾ ਇਹ। ਆਹ ਵਾਲਾ ਇਹਦਾ ਘੇਰੇ ਤੇ ਸਾਰਾ ਵਰਕ ਆਉਣਾਗਾ, ਵਾਈਟ ਕਲਰ ਦੇ ਮੋਤੀਆਂ ਨਾਲ ਵਰਕ ਕੀਤਾ ਹੋਇਆ ਇਹਦਾ, ਚੈੱਕ ਕਰ ਸਕਦੇ ਹੋ। ਆਹ ਵਾਲਾ ਜਿਹੜਾ ਹੈਂਡ ਵਰਕ ਕੀਤਾ ਹੋਇਆ, ਵਾਈਟ ਕਲਰ ਦੇ ਮੋਤੀਆਂ ਨਾਲ ਕੀਤਾ ਹੋਇਆ। ਵਿੱਚ ਇਹਦੇ ਆਉਣਾ ਸਾਰਾ ਆਰੀ ਦਾ ਕੰਮ, ਪੂਰਾ ਫਰੰਟ ਕਵਰ ਮਿਲੂਗਾ ਤੁਹਾਨੂੰ ਇਹਦਾ। ਗੋਲਡਨ ਕਲਰ ਦਾ ਸੂਟ ਹੈਗਾ, ਕਿਸੇ ਵੀ ਏਜ ਦੀ ਲੇਡੀਜ਼ ਵੀਅਰ ਕਰ ਸਕਦੀ ਹੈ ਸੂਟ। ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ। ਜਿੰਨਾ ਕੁ ਕੰਮ ਹੋਊਗਾ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀਡੀਓ ਤੇ। ਆਹ ਵਾਲੀਆਂ ਦੇ ਬਾਜੂ ਰਹਿਣ ਵਾਲੀਆਂ ਨੇ। ਇਹਨਾਂ ਦੇ ਸੂਟਾਂ ਥੱਲੇ ਜਿਹੜੀ ਲਾਈਨਿੰਗ ਹੈਗੀ ਟਾਫਟਾ ਦੀ ਲੱਗਦੀ ਹੈਗੀ। ਬਾਜੂ ਦੇ ਨਾਲ ਤੁਹਾਨੂੰ ਮਿਲਣਾਗਾ ਬਾਟਮ ਤੇ ਕੰਮ। ਇਹਦੇ ਨਾਲ ਰੱਖਿਆ ਹੋਇਆ ਕੰਟਰਾਸਟ ਦੁਪੱਟਾ, ਜਿੱਦਾਂ ਦਾ ਪੈਚ ਵਰਕ ਕਰਕੇ ਵਰਕ ਕੀਤਾ ਹੋਇਆ ਕੰਟਰਾਸਟ ਦੁਪੱਟਾ ਗਾ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ, ਸੇਮ ਫੈਬਰਿਕ ਦਾ ਹੀ ਦੁਪੱਟਾ ਮਿਲਣਾਗਾ। ਚੈੱਕ ਕਰੋ, ਦੁਪੱਟਾ ਵਿਦ ਲੈਸ ਮਿਲੂਗੀ, ਦੁਪੱਟੇ ਤੇ ਵਰਕ ਮਿਲੂਗਾ। ਸਾਢੇ ਅਠਾਰਾਂ ਸੌ ਇਹਦਾ ਸੂਟ ਦਾ ਰੇਟ ਰਹਿਣ ਵਾਲਾ ਗਾ। ਇਹ ਸੀ ਆਪਣੇ ਕੋਲ ਇਹਦੇ ਵਿੱਚ ਫਸਟ ਕਲਰ।
ਜਿਹੜਾ ਸੈਕੰਡ ਕਲਰ ਆ ਗਿਆ, ਉਹ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਲਾਈਟ ਫਰੋਜੀ। ਸੂਟ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਕਿੰਨੀ ਜ਼ਿਆਦਾ ਸੋਹਣੀ ਆ। ਕਲਰ ਵੀ ਬਹੁਤ ਜ਼ਿਆਦਾ ਪਿਆਰਾ ਗਾ, ਮਿੱਠਾ ਜਿਹਾ ਲਾਈਟ ਫਰੋਜੀ ਕਲਰ ਦਾ ਸੂਟ ਆ ਇਹ, ਚੈੱਕ ਕਰ ਸਕਦੇ ਹੋ। ਪੂਰਾ ਫਰੰਟ ਕਵਰ ਮਿਲਣਾ ਤੁਹਾਨੂੰ ਇਹ ਵਰਕ ਨਾਲ। ਆਹ ਵਾਲੀ ਇਹਦੀ ਸੂਟ ਦੀ ਲੁੱਕ ਆ ਗਈ ਅਸਲੀ। ਪੂਰਾ ਫਰੰਟ ਮਿਲੂਗਾ, ਸਿੱਪੀ ਮੋਤੀ ਸਾਰਾ ਵਰਕ ਕੀਤਾ ਹੋਇਆਗਾ। ਆਹ ਮਿਲਣਾਗਾ ਤੁਹਾਨੂੰ ਇਹਦੇ ਪੌਂਚਿਆਂ ਤੇ ਵਰਕ, ਆਹ ਵਾਲਾ ਬਾਜੂ ਤੇ ਮਿਲੂਗਾ ਤੇ ਨਾਲ ਬਾਟਮ ਤੇ ਮਿਲੂਗਾ। ਇਹਦੇ ਨਾਲ ਜਿਹੜਾ ਦੁਪੱਟਾ ਗਾ, ਓਨੀਅਨ ਸ਼ੇਡ ਜਿਹਾ ਦਾ ਰੱਖਿਆ ਹੋਇਆ ਕੰਟਰਾਸਟ ਦੁਪੱਟਾ। ਆਹ ਵਾਲਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ, ਚੈੱਕ ਕਰ ਸਕਦੇ ਹੋ। ਇਹ ਸੀ ਆਪਣੇ ਕੋਲੇ ਸੈਕੰਡ ਕਲਰ। ਅਗਲਾ ਕਲਰ ਜਿਹੜਾ ਆ ਗਿਆ, ਫੇਰ ਆ ਗਿਆ ਆਪਣੇ ਕੋਲੇ ਮਸਟਰਡ ਜਿਹਾ, ਗੋਲਡਨ ਮਸਟਰਡ ਜਿਹਾ ਕਲਰ ਆ ਗਿਆ। ਸਾਸਾ ਸਿਮਰ ਦੇ ਸਾਰੇ ਸੂਟ ਨੇ ਇਹ ਰਹਿਣ ਵਾਲੇ ਨੇ ਜਿਹੜੇ ਅੱਜ ਵਾਲੇ। ਕਲਰਾਂ ਦਾ ਫਰਕ ਹੈਗਾ, ਡਿਜ਼ਾਈਨਿੰਗ ਆਪਾਂ ਪਰਸੋਂ ਵੀ ਸੇਮ ਇਹੀ ਲਾਈ ਸੀਗੀ, ਅੱਜ ਕੁਛ ਇੱਕ ਦੋ ਡਿਜ਼ਾਈਨਿੰਗਾਂ ਦੇ ਵਿੱਚ ਫਰਕ ਹੈਗਾ। ਆਹ ਵਾਲਾ ਸਾਰਾ ਇਹਦਾ ਘੇਰਾ ਫਰੰਟ ਤਿਆਰ ਮਿਲੂਗਾ ਪੂਰਾ। ਇਹਦੇ ਬਾਟਮ ਦੇ ਤੇ ਬਾਜੂ ਤੇ ਤੁਹਾਨੂੰ ਨਾਲ ਵਰਕ ਮਿਲਣਾਗਾ, ਚੈੱਕ ਕਰ ਸਕਦੇ ਹੋ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆਗਾ। ਇਹਦੇ ਨਾਲ ਰੱਖਿਆ ਹੋਇਆ ਪਿਸਤਾ ਕਲਰ ਦਾ ਦੁਪੱਟਾ। ਇਹਦਾ ਵੀ ਸੂਟ ਦਾ ਰੇਟ ਆ ਜਿਹੜਾ ਸਾਢੇ ਅਠਾਰਾਂ ਸੌ ਰਹਿਣ ਵਾਲਾ ਗਾ। ਪਿਸਤਾ ਕਲਰ ਦਾ ਦੁਪੱਟਾ, ਸੇਮ ਫੈਬਰਿਕ ਦਾ ਦੁਪੱਟਾ ਮਿਲੂਗਾ ਤੁਹਾਨੂੰ ਇਹ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਪਿੰਕ ਪੀਚ ਜੇ ਕਲਰ ਦਾ ਸੂਟ ਆ ਗਿਆ। ਇਹਦੀ ਡਿਜ਼ਾਈਨਿੰਗ ਦਾ ਫਰਕ ਹੈਗਾ ਸੂਟ ਦੀ ਦਾ। ਇਹਦੇ ਤੇ ਆਹ ਵਾਲਾ ਵਰਕ ਮਿਲੂਗਾ ਤੁਹਾਨੂੰ ਛਿੱਪੀ ਦਾ, ਹੈਂਡ ਵਰਕ ਕੀਤਾ ਹੋਇਆਗਾ ਸਾਰਾ, ਸਿੱਪੀ ਨਲਕੀ ਮੋਤੀ, ਚੈੱਕ ਕਰ ਸਕਦੇ ਹੋ। ਆਹ ਵਾਲੀਆਂ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ ਤੇ ਆਹ ਵਾਲਾ ਆਉਣਾ ਇਹਦੀ ਬਾਟਮ ਤੇ ਵਰਕ। ਬਹੁਤ ਜ਼ਿਆਦਾ ਪਿਆਰੀ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਦੀ ਵੀ ਸੂਟ ਦੀ। ਇਹਦੇ ਨਾਲ ਦੁਪੱਟਾ ਕਾ ਜਿਹੜਾ ਲਾਈਟ ਸਕਿਨ ਜਿਹਾ ਰੱਖਿਆ ਹੋਇਆਗਾ, ਜਿੱਦਾਂ ਦਾ ਪੈਚ ਲਗਾਇਆ ਹੋਇਆ ਉਦਾਂ ਦਾ ਦੁਪੱਟਾ ਗਾ, ਚੈੱਕ ਕਰ ਸਕਦੇ ਹੋ। ਦੁਪੱਟੇ ਤੇ ਕੱਟ ਵਰਕ ਦੇ ਨਾਲ ਤੁਹਾਨੂੰ ਆਹ ਵਾਲੇ ਫਲਾਰ ਮਿਲਣਗੇ। ਇਹ ਸੀ ਅੱਜ ਵਾਲੀ ਆਪਣੀ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਸਾਢੇ ਅਠਾਰਾਂ ਸੌ ਵਾਲਿਆਂ ਦੀ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।